ਸ੍ਰੀ ਅਕਾਲ ਸਾਰਿਆਂ ਨੂੰ। S B I RSETI Patiala ਵੱਲੋਂ ਮੁਫਤ ਟ੍ਰੇਨਿੰਗ ਕੋਰਸ ਸ਼ੁਰੂ ਕੀਤਾ ਜਾ ਰਿਹਾ ਹੈ। ਇਹ ਕੋਰਸ ਦਸ ਦਿਨਾਂ ਦਾ ਹੈ। ਇਸ ਦਸ ਦਿਨਾਂ ਦੇ ਕੋਰਸ ਵਿੱਚ ਡੈਰੀ ਤੋਂ ਇਲਾਵਾ ਗਾਂ, ਮੱਝ ਤੇ ਗੋਹਾ ਤੋਂ ਲੱਕੜ, ਗੰਡੋਇਆ ਖਾਦ ਬਣਾਉਣ ਦੀ ਵੀ ਟ੍ਰੇਨਿੰਗ ਦਿੱਤੀ ਜਾਵੇ। ਚਾਰ ਫਰਵਰੀ ਦੋ ਹਜ਼ਾਰ ਪੱਚੀ ਨੂੰ ਇੰਟਰਵਿਊ ਹੈ ਤੇ ਨਾਲ ਹੀ ਫਾਰਮ ਭਰੇ ਜਾਣਗੇ। ਟ੍ਰੇਨਿੰਗ ਛੇ ਫਰਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕੀਤੀ ਜਾਵੇਗੀ। ਇਸ ਕੋਰਸ ਲਈ ਪੇਂਡੂ ਖੇਤਰ ਤੋਂ ਮਹਿਲਾ ਅਤੇ ਹੋਰ ਬੇਰੁਜ਼ਗਾਰ ਲੋੜਵੰਦਾਂ ਨੂੰ ਵੱਧ ਤੋਂ ਵੱਧ ਇਸ ਕੋਰਸ ਲਈ ਰਜਿਸਟਰ ਕਰਵਾਓ। ਇਸ ਵਿੱਚ ਉਮਰ ਅਠਾਰਾਂ ਤੋਂ ਪੰਤਾਲੀ ਤੱਕ ਲਾਜ਼ਮੀ ਹੋਣੀ ਚਾਹੀਦੀ ਹੈ। ਚਾਰ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਵੇਰੇ ਸਾਢੇ ਦਸ ਵਜੇ ਆਪਣਾ ਆਧਾਰ card, PAN card, ration card, ਪੜ੍ਹਾਈ ਸਰਟੀਫਿਕੇਟ, ਐਸਸੀ ਸਰਟੀਫਿਕੇਟ, ਬੈਂਕ ਖਾਤਾ, ਮਨਰੇਗਾ ਕਾਰਡ ਅਤੇ ਪੰਜ ਪਾਸਪੋਰਟ ਸਾਈਜ਼ ਫੋਟੋਆਂ ਨਾਲ ਲੈ ਕੇ ਆਓ ਜੀ। ਪਤਾ ਪਟਿਆਲਾ, ਥਾਪਰ ਕਾਲਜ ਦੇ ਅੱਗੇ, ਨੇੜੇ ਜਸ਼ਨ ਪੈਲਸ ਦੇ ਨਜ਼ਦੀਕ S B I RSETI training centre ਹੈ ਤੇ ਵੱਧ ਤੋਂ ਵੱਧ ਉੱਥੇ ਪਹੁੰਚੋ ਅਤੇ ਆਪਣੀ ਬੇਰੁਜ਼ਗਾਰੀ ਨੂੰ ਦੂਰ ਕਰੋ। ਧੰਨਵਾਦ। ਵਧੇਰੇ ਜਾਣਕਾਰੀ ਲਈ director S B I RSETI Patiala ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਕਰੀਨ ਤੇ ਚੱਲ ਰਹੇ ਨੰਬਰਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ।